ਅੱਜ ਸਾਥੀਓ, ਤੁਹਾਨੂੰ ਬਠਿੰਡੇ ਦੀ ਇੱਕ ਖਾਸ ਖਾਣ ਪੀਣ ਵਾਲੀ ਜਗ੍ਹਾ ਤੇ ਲੈ ਆਏ ਹਾਂ।
ਨਮਸਕਾਰ, ਮੈਂ ਹਾਂ Mandeep Rajora, ਤੁਸੀਂ ਦੇਖ ਰਹੇ ਹੋ Channel Sabhrang। ਇਸ ਦੇ ਵਿੱਚ ਹਰ ਇੱਕ ਰੰਗ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਰੰਗ ਨਹੀਂ, ਇੱਕ ਜ਼ਾਇਕਾ ਲੈ ਕੇ ਆਏ ਹਾਂ। ਜ਼ਾਇਕਾ ਹੈ ਰਾਜਸਥਾਨੀ ਜ਼ਾਇਕਾ। ਬਠਿੰਡਾ ਦੇ ਡੱਬਵਾਲੀ ਰੋਡ ਤੇ ਏਮਜ਼ ਅਤੇ ਪ੍ਰੈਗਮਾ ਜੋ ਇੰਸਟੀਚਿਊਟ ਨੇ ਦੋਨੇ ਹੀ, ਇਹਨਾਂ ਦੋਨਾਂ ਦੇ ਇੰਸਟੀਚਿਊਟ ਦੇ ਵਿਚਾਲੇ ਡੱਬਵਾਲੀ ਰੋਡ ਤੇ ਹੈ ਇਹ ਰਾਜਸਥਾਨੀ ਚੁੱਲ੍ਹਾ, ਮਾਮਾ ਰਾਜਸਥਾਨੀ ਚੁੱਲ੍ਹਾ ਹੈ ਇਹ। ਤੇ ਜੇਕਰ ਅਸੀਂ ਬਠਿੰਡੇ ਤੋਂ ਆਉਂਦੇ ਹਾਂ ਤਾਂ ਏਮਜ਼ ਤੋਂ ਥੋੜਾ ਜਿਹਾ ਪਹਿਲਾਂ, 100 ਕੁ ਮੀਟਰ ਪਹਿਲਾਂ ਸੱਜੇ ਹੱਥ, ਤੇ ਜੇਕਰ ਅਸੀਂ ਆਉਂਦੇ ਹਾਂ ਡੱਬਵਾਲੀ ਵਾਲੇ ਪਾਸਿਓਂ ਤਾਂ ਏਮਜ਼ ਤੋਂ ਬਾਅਦ ਤੁਹਾਡੇ ਖੱਬੇ ਹੱਥ ਪਵੇਗਾ ਇਹ। ਤੇ ਅੱਜ ਅਸੀਂ ਵੀ ਚੱਲਦੇ ਹਾਂ। ਤੁਸੀਂ ਦੇਖ ਰਹੇ ਹੋ ਬਿਲਕੁਲ ਤਾਜ਼ਾ ਕੰਮ ਜਿਹੜਾ ਹੈ ਉਹ ਇੱਥੇ ਹੈ। ਇਹ ਇੱਕ ਤਰ੍ਹਾਂ ਦਾ ਕੋਈ ਕਾਰਟ ਨਹੀਂ ਹੈ, ਇਹ ਬੱਸ ਨਹੀਂ ਹੈ, ਬਲਕਿ ਚੁੱਲ੍ਹਾ ਜਿਹੜਾ ਹੈ ਉਹ ਇੱਥੇ ਐਸਟੈਬਲਿਸ਼ ਕੀਤਾ ਹੈ। ਚੁੱਲ੍ਹੇ ਦੀਆਂ ਗਰਮਾ ਗਰਮ ਰੋਟੀਆਂ ਜਿਹੜੀਆਂ ਤੁਹਾਨੂੰ ਮਿਲਣਗੀਆਂ। ਤੇ ਅੱਜ ਅਸੀਂ ਖਾਸ ਤੌਰ ਤੇ ਰਾਜਸਥਾਨੀ ਥਾਲੀ ਕਰਵਾਉਣ ਲੱਗੇ ਹਾਂ, ਜਿਸ 'ਚ ਕੇਰ ਸਾਂਗਰੀ ਦੀ ਸਬਜ਼ੀ ਰਹੇਗੀ, ਦਾਲ ਬਾਟੀ ਚੂਰਮਾ ਰਹੇਗਾ ਤੇ ਹੋਰ ਕੀ ਕੁਝ ਰਹੇਗਾ ਉਹ ਵੇਖਦੇ ਹਾਂ ਫਿਰ, ਆਓ ਚੱਲੀਏ। ਤੇ ਸਾਡੇ ਨਾਲ ਨੇ ਰਤਨ ਸੈਣੀ ਜੀ, ਜਿਹੜੇ ਕਿ ਸਾਡੇ ਲਈ ਰਾਜਸਥਾਨੀ ਥਾਲੀ ਜਿਹੜੀ ਆ ਉਹ ਤਿਆਰ ਕਰਨਗੇ। ਤੇ ਸੈਣੀ ਜੀ, ਥਾਲੀ ਦੀ ਕੀ ਖਾਸੀਅਤ ਹੈ ਤੁਹਾਡੀ?
ਸਰ, ਆਪਣੀ ਹੈ ਜੀ ਰਾਜਸਥਾਨੀ ਸਪੈਸ਼ਲ ਥਾਲੀ, ਆਪਣੀ ਫੈਮਿਲੀ ਥਾਲੀ। ਆਹ ਹੈ ਜੀ ਆਪਣੀ ਰਾਜਸਥਾਨੀ ਜੋਧਪੁਰੀ ਕੜ੍ਹੀ ਸਰ। ਇਹ ਆ ਗਈ ਜੀ ਆਪਣੀ ਰਾਜਸਥਾਨ ਦੀ ਮਸ਼ਹੂਰ ਬੇਸਨ ਗੱਟੇ ਦੀ ਸਬਜ਼ੀ ਜੀ। ਆਪਣੀ ਰਾਜਸਥਾਨ ਦੀ ਪਾਪੜ ਪਿਆਜ਼ ਦੀ ਸਬਜ਼ੀ ਜੀ।
ਸੋ ਵੇਖ ਰਹੇ ਹੋ ਤੁਸੀਂ, ਸਬਜ਼ੀਆਂ ਜਿਹੜੀਆਂ ਹੈ ਬਿਲਕੁਲ ਰਾਜਸਥਾਨੀ ਟੱਚ ਦੇ ਵਿੱਚ, ਰਾਜਸਥਾਨੀ ਦਿੱਖ ਦੇ ਵਿੱਚ, ਕਿਉਂਕਿ ਰਾਜਸਥਾਨੀ ਜਿਹੜੇ ਉਹ ਤਿੱਖਾ ਵੱਧ ਖਾਂਦੇ ਨੇ। ਪਾਪੜ ਦੀ ਸਬਜ਼ੀ, ਪਾਪੜ ਜਿਹੜੇ ਹੈ ਅੰਮ੍ਰਿਤਸਰ ਦੇ ਤਾਂ ਹੁਣ ਤੱਕ ਤੁਸੀਂ ਸੁਣੇ ਸੀ, ਰਾਜਸਥਾਨ ਦੇ ਪਾਪੜ ਜਿਹੜੇ ਹੈ ਉਹ ਵੀ ਸਬਜ਼ੀ ਦੇ ਰੂਪ ਦੇ ਵਿੱਚ ਤੁਸੀਂ ਹੁਣ ਦੇਖ ਰਹੇ ਹੋ।
ਆ ਗਈ ਜੀ ਆਪਣੀ ਰਾਜਸਥਾਨ ਤੋਂ ਸਭ ਤੋਂ ਮਸ਼ਹੂਰ, ਸਭ ਤੋਂ ਮਹਿੰਗੀ ਸਬਜ਼ੀ ਜੀ, ਕੇਰ ਸਾਂਗਰੀ ਦੀ।
ਤੇ ਜੇਕਰ ਅਸੀਂ ਇਸ ਦੀ ਗੱਲ ਕਰੀਏ, ਕੇਰ ਦੀ ਗੱਲ ਕਰੀਏ ਤੇ ਸਾਂਗਰੀ ਦੀ ਗੱਲ ਕਰੀਏ, ਸਾਂਗਰੀ ਸਾਥੀਓ ਜਿਹੜੀ ਜੰਡ ਹੁੰਦੀ ਹੈ, ਜੰਡੀ ਦੀਆਂ ਜਿਹੜੀਆਂ ਫਲੀਆਂ ਹੁੰਦੀਆਂ ਨੇ ਉਸ ਨੂੰ ਸੁਕਾ ਕੇ ਸਾਂਗਰੀ ਬਣਾ ਲਈ ਜਾਂਦੀ ਹੈ। ਤੇ ਕੇਰ ਇਹ ਡੇਲਿਆਂ ਨੂੰ ਕਹਿ ਰਹੇ ਨੇ ਇੱਥੇ, ਡੇਲਿਆਂ ਦੀ ਤੇ ਜੰਡੀ ਦੀ ਫਲੀਆਂ ਦੀ ਇਹ ਸਬਜ਼ੀ ਹੈ, ਜੰਡ ਦੀ ਫਲੀਆਂ ਦੀ ਸਬਜ਼ੀ, ਉਸ ਨੂੰ ਕੇਰ ਸਾਂਗਰੀ ਦੀ ਸਬਜ਼ੀ ਇੱਥੇ ਕਹਿ ਰਹੇ ਆ। ਖਾ ਕੇ ਵੇਖਾਂਗੇ, ਮੇਰੇ ਮੂੰਹ 'ਚ ਪਾਣੀ ਆ ਰਿਹਾ, ਬਾਕੀ ਦੀਆਂ ਗੱਲਾਂ ਜਿਹੜੀਆਂ ਉਹ ਖਾਣ ਤੋਂ ਬਾਅਦ ਕਰਾਂਗੇ।
ਆ ਗਿਆ ਜੀ ਆਪਣਾ ਚੂਰਮਾ, ਮਿੱਠਾ ਹੁੰਦਾ ਜੀ, ਸਵੀਟ ਡਿਸ਼ ਹੈਗੀ। ਆ ਆ ਗਈ ਜੀ ਆਪਣੀ ਬਾਟੀ। ਇਹਨੂੰ ਬਾਟੀ ਨੂੰ ਤੋੜ ਕੇ ਤੇ ਦਾਲ ਪਾਵਾਂਗੇ ਜੀ ਆਪਾਂ।
ਇਹ 'ਚ ਦਾਲ ਪਾ ਦੀ ਹੈ, ਹੁਣ ਬਣ ਗਿਆ ਦਾਲ ਬਾਟੀ। ਆ ਗਿਆ ਜੀ ਆਪਣੀ ਲਸਣ ਔਰ ਕਾਚੀ ਦੀ ਚਟਨੀ। ਫਿਰ ਕਾਚੀ ਨੂੰ ਪੰਜਾਬੀ 'ਚ ਕਹਿੰਦੇ ਚਿੱਬੜ। ਉਹਨੇ ਤੇ ਆਊਗੀ ਆਪਣੀ ਤਿੰਨ ਰੋਟੀਆਂ। ਆ ਗਿਆ ਜੀ ਆਪਣਾ ਪਿਆਰ। ਆ ਦੇਸੀ ਘਿਓ ਚੂਰਮੇ ਤੇ ਤੇ ਬਾਟੀ ਤੇ। ਇਹ ਤੋਂ ਬਿਨਾਂ ਦਾਲ ਬਾਟੀ ਚੂਰਮਾ ਅਧੂਰਾ ਹੈਗਾ ਜੀ। ਆ ਗਈ ਜੀ ਆਪਣੀ ਕਣਕ ਦੀ ਰੋਟੀ, ਦੇਸੀ ਘਿਓ ਲਾ ਕੇ। ਆ ਗਈ ਆਪਣੀ ਮਿੱਸੀ ਰੋਟੀ। ਆਹ ਆ ਗਈ ਜੀ ਆਪਣੀ ਬਾਜਰੇ ਵਾਲੀ ਰੋਟੀ ਜੀ।
ਵਾਹ ਜੀ ਵਾਹ ਰਤਨ ਜੀ, ਸੀਟ ਅਸੀਂ ਪਹਿਲਾਂ ਹੀ ਲੈ ਲਈ ਹੈ ਤੇ ਥਾਲੀ ਦੇ ਆਨੰਦ ਵੀ ਲਵਾਂਗੇ ਹੁਣ। ਗੱਲ ਜਿਹੜੀ ਹੈ ਇਹ ਕਿ ਜੀ ਮੇਰਾ ਇਹ ਕਰ ਰਿਹਾ, ਬਸ ਜੀ ਲਲਚਾਏ ਰਹਾ ਨਾ ਜਾਏ। ਹੁਣ ਖਾ ਕੇ ਤੁਹਾਨੂੰ ਟੇਸਟ ਜਿਹੜਾ ਹੈ ਉਹ ਦੱਸਾਂਗੇ ਕਿਸ ਤਰ੍ਹਾਂ ਦਾ ਜ਼ਾਇਕਾ ਹੈ, ਕਿਸ ਤਰ੍ਹਾਂ ਦਾ। ਰਤਨ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਬਾਜਰੀ ਦੀ ਰੋਟੀ ਅਸੀਂ ਖਾਣ ਲੱਗੇ ਹਾਂ। ਬਾਜਰੀ ਦੀ ਰੋਟੀ ਨੂੰ ਕਹਿੰਦੇ ਆ ਜੇ ਕੜ੍ਹੀ ਨਾਲ ਖਾਵੇ ਨਾ, ਫੇਰ ਸਵਾਦ ਜਿਹੜਾ ਹੈ ਵੱਖਰਾ ਹੀ ਹੁੰਦਾ ਹੈ। ਸੋ ਕੜ੍ਹੀ ਨਾਲ ਬਾਜਰੇ ਦੀ ਰੋਟੀ ਅਸੀਂ ਟਰਾਈ ਕਰ ਰਹੇ ਹਾਂ। ਲਜੀਜ਼, ਗਰਮਾ ਗਰਮ ਖਾਣਾ ਹੈ। ਕਹਿੰਦੇ ਆ ਖਾਂਦੇ ਹੋਏ ਜ਼ਿਆਦਾ ਗੱਲ ਨਹੀਂ ਕਰਨੀ ਚਾਹੀਦੀ, ਸੋ ਬਾਕੀ ਗੱਲਾਂ ਖਾਣਾ ਖਾਣ ਤੋਂ ਬਾਅਦ।
200 ਰੁਪਈਆਂ ਦੀ ਸਾਥੀਓ ਇਹ ਥਾਲੀ ਹੈ ਤੇ ਲੱਸੀ ਅਤੇ ਤਿੰਨ ਰੋਟੀਆਂ ਤੋਂ ਵੱਧ ਤੁਹਾਡੀਆਂ ਆਪਣੀਆਂ।
ਰਾਜਸਥਾਨੀ ਖਾਣਾ ਜੇਕਰ ਸਾਥੀਓ ਰਾਜਸਥਾਨੀ ਸਟਾਈਲ 'ਚ ਖਾਧਾ ਜਾਵੇ ਤਾਂ ਜ਼ਾਇਕਾ ਦੁੱਗਣਾ ਹੋ ਜਾਂਦਾ ਹੈ। ਸੋ ਅਸੀਂ ਵੀ ਚੂਰ ਲਈ ਹੈ ਸਾਰੀਆਂ ਸਬਜ਼ੀਆਂ ਮਿਕਸ ਕਰਕੇ।
ਪੰਚਕੂਲਾ ਅਤੇ ਜ਼ੀਰਕਪੁਰ ਤੋਂ ਬਾਅਦ ਸਾਥੀਓ ਬਠਿੰਡਾ ਦੇ ਵਿੱਚ ਇਹਨਾਂ ਦੀ ਆਹੀ ਇਕਲੌਤੀ ਬ੍ਰਾਂਚ ਹੈ।